ਗਰਾਊਂਡ 'ਚ ਆਏ ਆ ਬਈ ਤੇ ਦੇਵਰੂਪ ਦੀ Practice ਕਰਾਉਣ, ਕਿਉਂਕਿ ਇੱਕ ਮਹੀਨਾ ਐਨ ਵਧੀਆ Practice ਕਰਵਾਉਣੀ ਹੈ ਤੇ ਕਰਦੇ ਆ। ਇਹਨੂੰ ਅੱਜ ਤੰਗ ਕਰ ਰਿਹਾ ਤੇ ਵੜ ਨਹੀਂ ਰਿਹਾ ਬਾਈ ਹਲੇ ਗਰਾਊਂਡ 'ਚ। ਅੱਜ ਧੁੰਦ ਦੇਖੋ, ਇੰਨੀ ਧੁੰਦ ਆ ਗਈ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਤੇ ਬਾਈ ਨਾਮ ਰੱਖਤਾ ਆਪਾਂ ਇਹਦਾ ਦੇਵਰੂਪ। ਉਮਰ ਹੈਗੀ ਇਹਦੀ 13.5 ਤੋਂ 14 ਮਹੀਨੇ ਦੇ ਵਿੱਚ ਵਿੱਚ, ਦੁੱਧ ਦੰਦ ਹੈ। ਹਾਈਟ ਇਹਦੀ 59 ਪਲੱਸ ਹੈ ਤੇ ਇਹ ਸੂਰਿਆਂਸ਼ ਦਾ ਬੱਚਾ ਹੈ, ਪ੍ਰਭਾਤ ਦਾ ਪੋਤਾ ਹੈ। ਮਾਂ ਇਹਦੀ ਤੂਫਾਨ ਦੀ ਡਾਇਰੈਕਟ ਹੈ, DNA ਇਹਦਾ ਕਲੀਅਰ ਹੈ, ਇਹਦੇ ਬਾਪ ਦਾ ਵੀ, ਇਹਦੇ ਦਾਦੇ ਦਾ ਵੀ, ਇਹਦੀ ਮਾਂ ਦਾ ਵੀ ਤੇ ਇਹਦਾ ਵੀ। ਤੇ ਅੱਜ ਪਹਿਲਾ ਦਿਨ ਹੈ Practice ਦਾ, ਲਗਾਤਾਰ ਮਹੀਨਾ Practice ਕਰਾਉਣੀ ਹੈ ਇਹਦੀ ਐਨ ਵਧੀਆ। ਨੈਕ ਨੁੱਕ ਦੇਖੋ ਲੈ, ਹਾਲੇ ਥੋੜਾ ਜਿਹਾ ਡਰਦਾ ਹੈ ਨਾ, ਗਰਾਊਂਡ 'ਚ ਨਹੀਂ ਵੜਦਾ। ਜੇ ਇੱਕ ਵਾਰੀ ਗਰਾਊਂਡ 'ਚ ਵੜ ਜਾਵੇ ਫੇਰ ਤਾਂ ਮੈਂ ਕਹਿੰਦਾ ਕਹਿਣੀ ਕਿਆ ਐ, ਭਜਾਵਾਂਗੇ, ਕਿਉਂਕਿ ਫਿਰ ਹਾਲੇ ਤਾਂ ਧੱਕਾ ਹੀ ਕਰ ਰਿਹਾ। ਦੇਖੋ ਬਾਕੀ ਸੁੰਬ ਸੰਬ ਦੇਖ ਲਓ, ਨੈਕ ਦੇਖ ਲਓ, ਵਾਲ ਦੇਖ ਲਓ, ਮੱਥੇ ਪਟਾ ਹੈ, ਦੋ ਪੈਰ ਚਿੱਟੇ ਨੇ ਇਹਦੇ, ਇੱਕ ਸਾਈਡ ਦੀ ਦੋ ਪੈਰ ਚਿੱਟੇ। ਇਹ ਤੇ ਮਾੜਾ ਜਿਹਾ ਜਵਾਬ ਆ, ਦੇਖੋ। ਚਲੋ ਚਲੋ, ਔਖਾ ਸੌਖਾ ਇੱਕ ਵਾਰ ਤਾਂ ਬਾੜੇ ਹੋਣਾ ਹੈ। ਆ ਦੇਖੋ ਬਾਈ, ਕਰ ਰਹੇ ਆ, ਜਾ ਨਹੀਂ ਰਹੇ ਅੰਦਰ। ਚੱਲ ਚੱਲ ਖਿੱਚ, ਗੇੜਾ ਜਿਹਾ ਦੇ ਲੈ ਇੱਕ ਵਾਰ। ਲਓ ਵੀ ਮਿੱਤਰੋ, ਵੜ ਤਾਂ ਗਿਆ ਗਰਾਊਂਡ 'ਚ। ਹੁਣ ਕਰਾਉਣੇ ਆ ਮਾੜਾ ਜਿਹਾ ਰਨਿੰਗ ਜੀ, ਉਹ ਕਰਾਉਣੀ ਆ, ਹੋਰ ਤਾਂ ਕੁਝ ਨਹੀਂ ਕਰਾਉਣਾ। ਬਸ 5-10 ਮਿੰਟ ਰਨਿੰਗ ਕਰਾ ਕੇ ਲੈ ਜਾਣਾ ਫਿਰ ਘਰ ਨੂੰ। ਚਲੋ ਚਲੋ, ਵੈਰੀ ਗੁੱਡ। ਹਾਂ, ਅੱਗੇ ਵਾਸਤੇ ਘਾਹ ਤੋਂ ਡਰਿਆ ਨਹੀਂ ਕਰੂਗਾ ਫਿਰ। ਲਾਉਨੇ ਆ ਤੇ 15-20 ਮਿੰਟ। ਭਜਾਓ ਭਜਾਓ। ਲਓ ਵੀ ਹੋ ਰਹੀ ਹੈ Practice, ਦੇਖੋ ਫਿਰ ਹੁਣ। ਓਕੇ ਨਾ ਰਿਪੋਰਟਾਂ। ਦੇਵ, ਦੇਵ ਰੂਪ ਹੈ ਇਹ ਭਾਈ। ਲਓ ਵੀ ਮਿੱਤਰੋ, ਫੜ ਲਿਆ ਹੁਣ।
ਤੁਰ ਕੇ ਨਹੀਂ ਜਾਣਾ।
ਵਿਚਾਰਾ ਥੱਕਿਆ ਖੜਾ। ਉੱਪਰ ਨੂੰ ਕਰੋ, ਚੱਕੋ ਗਰਦਨ ਇਹਦੀ। ਹਾਂ ਠੀਕ ਆ। ਤੇ ਚੱਲਦੇ ਆ ਹੁਣ ਆਪਾਂ ਮੋਟਰ ਤੇ ਨੂੰ ਲੈ ਕੇ ਫਾਰਮ ਤੇ ਨੂੰ।
ਚਲੋ।
ਦੇਵ। ਥੱਕਿਆ ਹੋਇਆ ਨਾ।
ਇਹ ਹੁਣ ਬਾਹਰ ਨਹੀਂ ਜਾਣ ਨੂੰ ਔਖਾ ਉਹ ਕਰਦਾ।
ਬਾਹਰ ਕੱਢਣੇ ਨੂੰ ਔਖਾ ਹੋਊ ਮਾੜਾ ਜਿਹਾ। ਮਿੱਤਰੋ, Practice ਜਾਰੀ ਹੈ, ਦੇਖੋ ਤਾਂ ਫਿਰ ਜਾਂਦਾ ਨਾ ਬਣਿਆ ਐ ਨਾ। ਚਲੋ ਚਲੋ, ਵੈਰੀ ਗੁੱਡ, ਹੌਲੀ ਨਹੀਂ ਕਰਨਾ। ਸ਼ਾਬਾਸ਼ ਸ਼ਾਬਾਸ਼ ਦੇਵਰੂਪ। Practice ਕਰਾ ਰਹੇ ਆ ਸਕੂਟਰੀ ਨਾਲ, ਕਿਉਂਕਿ ਇੱਕਣ ਆਦਤ ਪੈ ਜੂਗੀ ਇਹਦੀ, ਰਨਿੰਗ ਫਿਰ ਜ਼ਿਆਦਾ ਹੋ ਜਾਇਆ ਕਰੂਗੀ। ਹਾਲੇ ਪਹਿਲਾ ਦਿਨ ਹੈ ਨਾ। ਤੇ ਤਰੋ ਬਸ਼ੇਰਾ ਘੁਮਾ ਕੇ ਫਾਰਮ ਤੇ ਲੈ ਗਏ। ਅਸੀਂ ਲੱਗੇ ਸੀ ਮਾੜਾ ਜਿਹਾ ਰਸਤੇ 'ਚ ਕੰਮ ਕਰਨ, ਤਾਂ ਕਰਕੇ ਹੁਣ ਚਲੋ ਮੋਟਰ ਤੇ ਵੀ ਚੱਲਦੇ ਹਾਂ ਆਪਾਂ। ਤੇ ਬਾਣੀ ਆਪਣੀ ਇੱਧਰ ਕਰਨੀ ਪਈ। ਹਾਂਜੀ ਨੂਰੀ, ਹਾਂ।
ਠੀਕ ਹੈ, ਨੂਰੀ ਖਰਾਬ ਹੋ ਗਈ ਬਹੁਤ, ਬਹੁਤ ਚੁਸਤ ਹੋ ਗਈ, ਬਹੁਤ ਖਰਾਬ ਹੋ ਗਈ। ਹੈਂ? ਹਾਂ, ਕੱਲ੍ਹ ਨਹਾਤੀ ਤੀ, ਲਿਬੜ ਗਈ ਪਰ। ਚੱਲ ਹੁਣ ਖਰਖਰਾ ਵੱਜ ਜਾਣਾ। ਅੰਬਰ ਵੀ ਨਹਾਤੀ ਤੀ। ਬਾਣੀ, ਬਾਣੀ ਤਾਂ ਕੱਢਤੀ ਹੈ ਬਾਈ ਬਾਹਰ, ਹੁਣ ਦੂਜੀਆਂ ਵੀ ਕੱਢਣੀਆਂ ਨੇ। ਖੜ ਜਾ, ਖੜ ਜਾ ਹੁਣ। ਕੱਢਤੀਆਂ ਘੋੜੀਆਂ ਬਾਹਰ ਮਿੱਤਰੋ। ਰਹਿ ਗਈ ਅੰਬਰ, ਅੰਬਰ ਨੂੰ ਇੱਧਰ ਖੁੱਲ੍ਹਾ ਛੱਡ ਲੈਣਾ ਆਪਾਂ ਨੇ। ਹੁਣ ਪਹੁੰਚ ਗਏ ਆ ਬਈ ਫਾਰਮ ਤੇ। ਜਾਨਵਰ ਖੁੱਲ੍ਹੇ ਛੱਡਤੇ, ਬਾਕੀ ਕਰਤੇ ਬੰਦ। ਇਹਨਾਂ ਨੂੰ ਵੀ ਜਾ ਖੁੱਲ੍ਹੇ ਛੱਡੇ ਦੇ ਹਲੇ। ਨਹੀਂ ਯਾਰ, ਕੋਈ ਨਹੀਂ, ਦੇਖਦੇ ਆ। ਆਈ ਫਿਰੀ ਜਾਣਗੀਆਂ। ਕੋਈ ਨਹੀਂ, ਚੱਲ ਹਲੇ ਫਿਰ ਲੈਣਗੇ। ਹਲੇ ਵੀ ਵਿਹਲੇ ਹੀ ਆਪਾਂ ਤਾਂ। ਕਬੂਤਰਾਂ ਦਾ ਨਿਬੇੜਤਾ। ਆਹ ਦੋ ਅਸੀਲ ਬਾਅਦ ਚੋਂ ਖੋਲਾਂਗੇ ਅੱਧੇ ਘੰਟੇ ਤੱਕ। ਤੇ ਦੇਵ ਆਪਣਾ ਖਾ ਰਿਹਾ ਖਾਣਾ। ਠੀਕ ਆ, ਓਕੇ ਆ ਰਿਪੋਰਟਾਂ। ਖਾ ਰਿਹਾ ਆਪਣਾ ਫੀਡ ਫੂਡ ਤੇ ਮੂੰਗਫਲੀ ਦਾ ਨੀਰਾ ਤੇ ਪਾਊਡਰ। ਓਕੇ ਆ ਰਿਪੋਰਟਾਂ। ਘਰੇ ਪਹੁੰਚ ਗਿਆ ਮਿੱਤਰੋ। ਨੂਰੀ ਦੇ ਖਰਖਰਾ ਵਗੈਰਾ ਫੇਰਤਾ ਹੈ ਨਾ, ਤੇ ਮਿਸ਼ਰੀ ਦੇ ਫੇਰਨ ਲੱਗੇ ਆ। ਪਾਣੀ ਪਾਤਾ, ਦਾਣੇ ਪਾਤੇ, ਕਬੂਤਰ ਮੈਂ ਕੱਢ ਕੇ ਬੈਠ ਰਹੇ ਨੇ ਦੋ ਘੜੀ। ਆ ਜਾਓ ਭਾਈ ਸਾਹਿਬ ਜੀ, ਆਂਡਾ ਮੈਨੂੰ ਨਹੀਂ ਲੱਗਦਾ ਕੋਈ ਸਾਂਭੋਗੇ ਤੁਸੀਂ। ਆ ਜਾਓ। ਹੈਂ? ਚੱਲ, ਚੁਗੋ ਨਜ਼ਾਰੇ ਨਾਲ ਦਾਣੇ, ਹੈਂ। ਕਿੰਨਾ ਜੀ ਲੱਗਦਾ ਹੈ ਇੱਥੇ ਮਿੰਜਾ ਇੱਥੇ ਕਰ ਲੈਣਾ ਹੁਣ ਮੈਂ। ਨਜ਼ਾਰੇ ਨਾਲ ਐਨ ਬੈਠਦੇ ਆ ਦੋ ਘੜੀ। ਬਾਣੀ ਨੂੰ ਲੈ ਕੇ ਪਹੁੰਚ ਚੁੱਕੇ ਆ। ਇੱਟਾਂ ਦਾ ਗੇੜਾ, ਮਿੰਜਾ ਬੁਣ ਹੋ ਰਿਹਾ, ਸਪਰੇਅ ਹੋ ਰਹੀ ਹੈ। ਅੰਬਰ ਕਿੱਥੇ ਭੇਜ, ਉਹ ਫਿਰਦੀ ਹੈ ਖੇਤਾਂ 'ਚ ਅੰਬਰ, ਉਹ ਲੈਂਦੀ ਹੈ ਨਜ਼ਾਰੇ ਤਾਂ। ਲਓ, ਸਫਾਈ ਚੱਲ ਰਹੀ ਹੈ ਬਾਣੀ ਦੀ, ਦੇਖੋ ਫਿਰ। ਠੀਕ ਆ, ਓਕੇ ਆ। ਇੱਧਰ ਮਿੰਜਾ ਅੱਧਾ ਬੁਣ ਹੋ ਗਿਆ। ਗਰਮੀਆਂ ਗਰਮੀਆਂ ਇਹਦੇ ਪਰੇ ਪੈ ਕੇ ਗੁਜ਼ਾਰਾ ਕਰਨਾ। ਤੇ ਅੰਬਰ ਆ ਉਹ ਖਾਂਦੀ ਫਿਰਦੀ ਹੈ। ਅੰਬਰ ਨੂੰ ਕੋਈ ਮਤਲਬ ਨਹੀਂ ਖਰਖਰੇ ਤੱਕ। ਕਿੱਥੇ ਗਈ? ਉਹ ਫਿਰਦੀ ਹੈ। ਕੋਈ ਉਹਨੂੰ ਮਤਲਬ ਨਹੀਂ ਕਿਸੇ ਤੱਕ, ਬਸ ਖਾਣ ਵੱਲ ਧਿਆਨ ਹੈ ਪੂਰਾ। ਲੈ ਕੇ ਜਾਂਦੇ ਆ ਉਹਨੂੰ ਘਰ ਨੂੰ। ਓਏ ਮਿੱਤਰੋ, ਬਾਣੀ ਨੂੰ ਤਾਂ ਲੈ ਚੱਲੇ ਘਰ। ਹਾਂ, ਫੇਰ ਦੇ ਕੱਪੜਾ ਫੇਰ ਦੇ। ਤੇ ਬਸ਼ੇਰਾ ਕੱਢ ਕੇ ਆਪਾਂ ਉਹਦੀ ਮਾਲਿਸ਼ ਕਰਨੀ ਹੈ ਹੁਣ। ਕੋਕੇ ਨਹੀਂ ਕੱਢਣੇ ਮਾਮੇ, ਕੋਕਿਆਂ ਨਾਲ ਤਾਂ ਔਖਾ ਹੋ ਜਾਣਾ। ਟਾਂਕੇ ਲਾਉਣੇ ਆ ਇਹਨੂੰ, ਰੁਕ ਜਾ, 2 ਮਿੰਟ ਰੁਕ ਜਾ। ਤੇ ਆ ਗਈ ਅੰਬਰ ਵੀ, ਅੰਬਰ ਨੂੰ ਵੀ ਲੈ ਚੱਲੇ ਘਰ ਨੂੰ। ਉਹ ਤੋਂ ਬਾਅਦ ਬਸ਼ੇਰਾ ਕੱਢਦੇ ਆ। ਜੱਸੇ, ਛੱਡ ਆਓ ਘਰ ਫੜ ਦੇ ਕੇ। ਮਿੱਤਰੋ, ਜੌਂ ਨੂੰ ਵੀ ਸਪਰੇਅ ਕਰਾ ਰਹੇ ਆ ਤਾਕਤ ਦੀ। ਮਿੰਜਾ ਵੀ ਸਾਡਾ ਅੱਧਾ ਕੁ ਰਹਿ ਗਿਆ ਬਸ, ਅੱਧੇ ਤੋਂ ਘੱਟੇ। ਤੇ ਬਸ਼ੇਰੇ ਨੂੰ ਲੈ ਕੇ ਗਏ ਆ ਤੋਰਨ, ਕਿਉਂਕਿ Practice ਦੋ ਦੋ ਟਾਈਮ ਲਗਾਤਾਰ ਕਰਾ ਹੋਊ ਤਾਂ ਥੋੜ੍ਹਾ ਜਿਹਾ ਪਤਲਾ ਹੋ ਜੂ, ਨਾਲੇ ਢਿੱਡ ਜਿਹਾ ਜਿਹੜਾ ਮੋਟਾ ਜਿਹਾ ਹੋਇਆ ਫਿੱਟ ਹੋ ਜੂਗਾ। ਤੇ ਉਧਰ ਬਸ਼ੇਰੀ ਆ ਗਈ ਨੀਲੀ ਆਪਣੇ ਵਾਲੀ, ਉਹਦੀ Practice ਕਰਾਉਣ ਗਏ ਤੇ ਆਹ ਦੇਖ, ਆਹ ਆ ਗਈ। ਹੁਣ ਇਧਰੋਂ ਬਸ਼ੇਰਾ ਜਾ ਰਿਹਾ। ਉਹ ਸਕੂਟਰੀ ਫੜ ਲਓ ਨਾ ਤੇ ਸਕੂਟਰੀ ਨਾਲ ਭਜਾ ਕੇ ਲੈ ਜਿਓ। ਅੱਗੇ ਬਸ਼ੇਰਾ ਬਾਈ ਛੱਡਤਾ ਘਰੇ ਖੁੱਲ੍ਹਾ। ਮੈਂ ਕਿਹਾ ਬਲੌਗ ਕੰਟੀਨਿਊ ਕਰ ਲਈਏ, ਕਮੈਂਟ ਕਮੁੰਟ ਬੋਲਣ ਤੇ ਰਹਿ ਗਏ। ਇੱਧਰ ਕੰਮ ਆਪਣਾ ਡਨ ਹੈ। ਉਹ ਥੱਲੇ ਵਾਲੇ ਕੱਖ ਖਾਂਦਾ, ਖੁਰਲੀ ਵਾਲੇ ਨਹੀਂ ਖਾਂਦਾ, ਦੇਖ ਲੈ ਨਾ। ਚਲੋ ਬੋਲੀਏ ਕਮੈਂਟ। ਅੰਸ਼ ਸ਼ਰਮਾ, ਮੁਬਾਰਕਾਂ ਵੀਰ ਜੀ, thank you ਵੀਰੇ। ਜੱਸਾ ਜਸਵੀਰ ਸਿੰਘ, thank you ਵੀਰੇ। ਹੈਲੋ ਬਾਈ, ਗੁੱਡ ਜੌਬ, thank you ਵੀਰੇ। ਹਰਸ਼ ਪੰਧੇਰ, ਕੰਗ੍ਰੈਚੁਲੇਸ਼ਨ ਸਰਪੰਚ ਸਾਹਿਬ, thank you ਵੀਰੇ। ਸਾਗਰ ਲਵਾਣਾ, ਹਰਸ਼ਦੀਪ ਸਿੰਘ ਵੀਰੇ, ਬਸ਼ੇਰਾ ਬਹੁਤ ਵਧੀਆ, thank you ਵੀਰੇ। ਨਾਈਸ ਵਰਕ ਵੀਰ ਜੀ, ਮਨਜੀਤ USA, thank you ਵੀਰੇ। ਮਨਜੀਤ ਵੀਰਾ USA ਤੋਂ, ਧੰਨਵਾਦ ਵੀਰੇ। ਸੁਰਿੰਦਰ ਸਿੰਘ ਬਿੱਟੂ, thank you ਵੀਰੇ। ਆਫੀਸ਼ੀਅਲ ਦੀਪ, thank you ਵੀਰੇ। ਸਾਗਰ ਲਵਾਣਾ, thank you ਵੀਰੇ। ਬਾਜ ਬਰਾੜ, thank you ਵੀਰੇ। ਅਮਰਜੀਤ, ਕੰਗ੍ਰੈਚੁਲੇਸ਼ਨ ਹੋਵੇ ਬਾਈ ਤੇ ਜੀ ਤੁਹਾਨੂੰ, thank you, thank you ਵੀਰੇ। ਜਗਰਾਜ ਸਿੰਘ, ਕਿਵੇਂ ਬਾਈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਸਰਬਜੀਤ, ਹੈਲੋ ਬਾਈ, ਠੀਕ ਠਾਕ? ਹਾਂਜੀ ਹਾਂ, ਬਹੁਤ ਵਧੀਆ ਵੀਰੇ। ਹਰਸ਼ ਪੰਧੇਰ, ਡਿਟੇਲ ਦੱਸਿਓ ਬਾਈ ਬੱਚੇ ਦੀ। ਵੀਰੇ ਬੱਚਾ ਹੈਗਾ ਸੂਰਿਆਂਸ਼ ਦਾ, ਸੂਰਿਆਂਸ਼ ਹੈਗਾ ਪ੍ਰਭਾਤ ਦਾ, DNA qualified ਹੈ ਤੇ ਮਾਂ ਇਹਦੀ ਡਾਇਰੈਕਟ ਤੂਫਾਨ ਦੀ ਹੈ। 14 ਮਹੀਨੇ ਉਮਰ ਹੈ ਤੇ ਹਾਈਟ ਇਹਦੀ 59 ਪਲੱਸ ਮੰਨੋ, 59 ਮੰਨ ਲਓ। ਹਾਂ, ਸਾਗਰ ਲਵਾਣਾ, ਮਨਜੀਤ ਵੀਰਾ USA ਤੋਂ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।